Motorcycle पे जो है, हमारे यहाँ काफ़ी लोग टू व्हीलर चलाते हैं। ऑलमोस्ट जो व्हीकल्स है, अस्सी परसेंट प्लस जो है हमारे टू व्हीलर्स हैं। मोटरसाइकिल का कोई एक्सीडेंट हो तो विज़ कार का एक्सीडेंट या फोर व्हीलर का एक्सीडेंट छब्बीस टाइम्स आपके साथ शेयर करेंगे। उसके बाद we can have the question answer session. Doctor Amanjot, please.
Basa Group of Hospitals. As sir told you, uh, we are now a uh, group of trauma team.
Hindi Hindi Punjabi
ਆਪਾਂ ਇੱਕ trauma team ਦੇ ਮੈਂਬਰਸ ਹਾਂ, ਸਾਰੇ ਡਾਕਟਰ ਸਾਹਿਬ ਇੱਥੇ ਬੈਠੇ ਹੋਏ ਹੈ। ਬੇਸਿਕ ਪਰਪਸ ਅੱਜ ਦੀ ਪ੍ਰੈਸ ਕਾਨਫਰੰਸ ਦਾ ਹੈ ਕਿ ਟਰਾਮਾ ਦੇ ਬਾਰੇ ਤੁਹਾਨੂੰ ਜਾਣਕਾਰੀ ਦੇਣਾ, ਕੁਝ ਆਂਕੜੇ ਦੇਣਾ ਐਂਡ ਇਹ ਵੀ ਦੱਸਣਾ ਕਿ ਇਹਨਾਂ ਨੂੰ ਪ੍ਰੀਵੈਂਟ ਕੀਤਾ ਅਹ, ਕਿਵੇਂ ਕੀਤਾ ਜਾ ਸਕਦਾ ਹੈ, ਐਂਡ ਅਗਰ ਇਹ ਹੋ ਜਾਂਦਾ ਹੈ ਤਾਂ ਉਸ ਤੋਂ ਆਊਟਕਮ ਆਪਾਂ ਬੈਸਟ ਕਿਵੇਂ ਕਰ ਸਕਦੇ ਹਾਂ ਇਨ ਟਰਮਸ ਆਫ ਜਾਨ ਬਚਾਉਣਾ ਜਾਂ ਡਿਸੇਬਿਲਿਟੀ ਨੂੰ ਘਟਾਉਣਾ।
ਥੋੜਾ ਮਾਈਕ ਹੋਰ ਕਲੋਜ਼ ਕਰੋ।
ਸੋ ਇਹਦੇ ਰਿਗਾਰਡਿੰਗ ਇੱਕ ਛੋਟੀ ਜਿਹੀ ਪ੍ਰੈਜੈਂਟੇਸ਼ਨ ਹੈ। ਸੋ ਟਰਾਮਾ ਜ਼ਰੂਰੀ ਕਿਉਂ ਹੈ? ਕਿਉਂ ਇੰਨਾ ਸਟ੍ਰੈਸ ਆਪਾਂ ਕਰਦੇ ਹਾਂ ਐਜ਼ ਅ ਗਵਰਨਮੈਂਟ ਜਾਂ ਐਜ਼ ਅ ਹਸਪੀਟਲ ਕਿ ਟਰਾਮਾ ਨੂੰ ਕਿਉਂ ਇੰਨਾ ਇੰਪੋਰਟੈਂਸ ਮਿਲਦੀ ਹੈ? ਸੋ ਜਿੱਦਾਂ ਸਰ ਦੱਸ ਰਹੇ ਸੀ, ਇੱਕ ਆਂਕੜਾ ਹੈ ਕਿ ਆਲਮੋਸਟ ਚਾਰ ਸੌ ਡੈਥਸ ਇੱਕ ਦਿਨ ਚ ਹੁੰਦੀਆਂ ਹੈ ਇੰਡੀਆ ਵਿੱਚ। ਕੋਈ ਛੋਟੀ ਅਹ, ਛੋਟਾ ਨੰਬਰ ਨਹੀਂ ਹੈਗਾ। ਮੋਸਟ ਆਫ the deaths ਜਿਹੜੀਆਂ ਰੋਡ ਟ੍ਰੈਫਿਕ ਐਕਸੀਡੈਂਟਸ ਕਰਕੇ ਹੁੰਦੀਆਂ, that are occurring in a young population. ਜਿਹੜੇ ਯੰਗ ਪੀਪਲ ਹੈ, ਜਿਹੜੇ ਕੰਮ ਕਾਰ ਤੇ ਰੋਜ਼ ਜਾਂਦੇ ਹੈ, ਉਹ ਮੈਕਸਿਮਮ ਇਫੈਕਟ ਹੁੰਦੇ ਹੈ। ਸੋ ਅਗਰ ਇੱਕ ਵੀ ਡੈਥ ਹੁੰਦੀ ਹੈ ਰੋਡ ਟ੍ਰੈਫਿਕ ਐਕਸੀਡੈਂਟ, ਉਹ ਐਜ਼ ਅ ਪਰਸਨ ਹੀ ਪੂਰੀ ਫੈਮਿਲੀ ਨੂੰ ਇਫੈਕਟ ਕਰਦੀ ਹੈ ਐਂਡ ਫੈਮਿਲੀ ਤੋਂ ਅਹ, ਅੱਗੇ ਜਾ ਕੇ ਪੂਰੀ ਸੁਸਾਇਟੀ ਨੂੰ ਇਫੈਕਟ ਕਰਦੀ ਹੈ। So four hundred number of deaths are forcing India to take car safety seriously. So so ਹੁਣ ਗੱਲ ਹੈ ਕਿ ਗਲੋਬਲੀ ਪੂਰੇ ਵਰਲਡ ਵਿੱਚ ਇਹ ਨੰਬਰਸ ਘੱਟ ਹੋ ਰਹੇ ਹੈ, ਅਰਾਊਂਡ ਪੰਜ ਪਰਸੈਂਟ ਘੱਟ ਹੋਏ ਆ ਇਨ ਦਾ ਰੀਸੈਂਟ ਇਅਰਸ, ਪਰ ਇੰਡੀਆ 'ਚ ਉਲਟਾ ਹੋ ਰਿਹਾ ਹੈ। ਇੰਡੀਆ 'ਚ they are increasing day by day. So hence importance in the prevention and further treatment.
ਹਰ ਜਗ੍ਹਾ ਤੇ ਹਸਪੀਟਲਸ ਅਵੇਲੇਬਲ ਨਹੀਂ ਹੈਗੇ ਆਪਣੇ ਇੰਡੀਆ ਦੇ ਵਿੱਚ। ਰੋਡ ਦੇ ਉੱਪਰ ਉਸ- ਉਹਨਾਂ ਨੂੰ ਬੜੇ ਟ੍ਰੇਨਡ ਸਟਾਫ ਨੇ ਜਿਹੜੇ ਕਿ ਉਸ ਟਾਈਮ ਤੇ ਉਹਨੂੰ ਟਰਾਂਸਪੋਰਟ ਕਿਸ ਤਰ੍ਹਾਂ ਕਰਨਾ ਗਾ, ਕਿਸ ਤਰ੍ਹਾਂ ਆਪਾਂ ਨੇ ਫਰਦਰ ਇੰਜਰੀਜ਼ ਨੂੰ ਪ੍ਰੀਵੈਂਟ ਕਰਨਾ ਗਾ। ਇਸ ਚੀਜ਼ ਦੇ ਲਈ ਉਹ ਬਹੁਤ ਹੀ ਵਧੀਆ ਇੱਕ ਗਵਰਨਮੈਂਟ ਦਾ ਇਨੀਸ਼ੀਏਟਿਵ ਆ, ਜਿਹਨੂੰ ਹੋਰ ਜਗ੍ਹਾ ਤੇ ਜ਼ਿਆਦਾ ਵਧੀਆ ਤਰੀਕੇ ਨਾਲ ਵੀ ਇੰਪਲੀਮੈਂਟ ਕਰਨਾ ਚਾਹੀਦਾ। ਟਰਾਮਾ ਕੇਅਰ ਆ, how to transport the patient, ਕਿ ਪੇਸ਼ੈਂਟ ਨੂੰ ਕਿਸ ਤਰ੍ਹਾਂ ਟਰਾਂਸਪੋਰਟ ਕਰਨਾ, ਉਹ ਚੀਜ਼ ਦੀ ਬਹੁਤ ਹੀ ਵਧੀਆ ਇਨੀਸ਼ੀਏਟਿਵ ਹੈ, ਕਿਉਂਕਿ ਜੋ ਵੀ ਪੇਸ਼ੈਂਟਸ ਉਸ ਉਸ ਤੋਂ ਸਾਡੇ ਕੋਲ ਟਰਾਂਸਪੋਰਟ ਹੁੰਦੇ ਨੇ ਐਮਰਜੈਂਸੀ ਦੇ ਵਿੱਚ, ਟਰਾਮਾ ਦੇ ਵਿੱਚ, ਤਾਂ ਬਹੁਤ ਹੀ ਵਧੀਆ ਤਰੀਕੇ ਨਾਲ ਉਹਨਾਂ ਨੂੰ ਹਸਪੀਟਲ ਪਹੁੰਚਾਇਆ ਜਾਂਦਾ ਤਾਂ ਕਿ ਫਰਦਰ ਇੰਜਰੀ ਜਿਹੜੀਆਂ ਨੇ ਉਹ ਪ੍ਰੀਵੈਂਟ ਹੋ ਜਾਂਦੀਆਂ ਨੇ ਤੇ ਉਸ ਟਾਈਮ ਤੇ ਕੁਝ ਲਾਈਫ ਸੇਵਿੰਗ ਪ੍ਰੋਸੀਜਰ ਵੀ ਉਹ ਕਰਦੇ ਨੇ। Senior consultant Sukhpal Singh Mann, senior consultant orthopedics and joint replacement, Livasa Hospital, Amritsar. ਅਸੀਂ ਲਿਵਾਸਾ ਹਸਪੀਟਲ ਦੇ ਵਿੱਚ ਪੂਰੀ ਟਰਾਮਾ ਕੇਅਰ ਦੀ ਚੌਵੀ ਸੱਤ ਸਾਡੀ ਟੀਮ ਅਵੇਲੇਬਲ ਆ। ਮੇਰੇ ਨਾਲ ਨੇ ਡਾਕਟਰ ਅਮਨਜੋਤ ਸਿੰਘ ਬੋਪਾਰਾਏ, ਕੰਸਲਟੈਂਟ ਨਿਊਰੋ ਸਰਜਰੀ। ਉਹਨਾਂ ਦੇ ਨਾਲ ਨੇ doctor Manish Gupta, he is a senior consultant critical care. ਉਹਨਾਂ ਦੇ ਨਾਲ ਨੇ doctor Manteshwar Singh, consultant in plastic surgery and reconstructive surgery. ਨਾਲ ਨੇ ਡਾਕਟਰ ਪ੍ਰਭਦੀਪ ਪਰਮਦੀਪ ਸਿੰਘ, ਜਿਹੜੇ ਕਿ ਸਾਡੇ ਐਮਰਜੈਂਸੀ ਡਿਪਾਰਟਮੈਂਟ ਦੇ ਹੈੱਡ ਨੇ।
ਕਿਉਂਕਿ ਜਿਹੜੀ ਅੱਜ ਕੱਲ੍ਹ ਟਰੋਮਾ ਬਹੁਤ ਹੀ ਇੰਪੋਰਟੈਂਟ ਹੋ ਗਿਆ ਹੈਗਾ, ਰੋਡ ਸਾਈਡ ਐਕਸੀਡੈਂਟਸ ਬਹੁਤ ਜ਼ਿਆਦਾ ਵੱਧ ਗਏ ਨੇ। ਜੇਕਰ ਅਸੀਂ ਗਲੋਬਲੀ ਦੇਖੀਏ, ਇਹ ਸਾਡੇ ਲਈ ਬਹੁਤ ਹੀ ਅਨਫੋਰਚੂਨੇਟ ਹੈ ਕਿ ਪੂਰੇ ਵਰਲਡ ਦੇ ਵਿੱਚ ਜਿਹੜੇ ਰੋਡ ਸਾਈਡ ਐਕਸੀਡੈਂਟ ਨੇ, ਉਹ ਘੱਟ ਰਹੇ ਨੇ। ਜੇਕਰ ਪਿਛਲੇ ਬਾਰਾਂ ਸਾਲ ਦੇ ਵਿੱਚ ਅਸੀਂ ਦੇਖੀਏ ਤਾਂ ਜਿਹੜੇ ਰੋਡ ਸਾਈਡ ਐਕਸੀਡੈਂਟ ਨੇ ਪੂਰੇ ਵਰਲਡ ਦੇ ਵਿੱਚ ਪੰਜ ਪਰਸੈਂਟ ਘਟੇ ਨੇ, ਬਟ ਇੰਡੀਆ ਦੇ ਵਿੱਚ ਪੰਦਰਾਂ ਪਰਸੈਂਟ ਨਾਲ ਇਹਨਾਂ ਦਾ ਰਾਈਜ਼ ਕਰ ਗਏ ਨੇ। ਉਹਦੇ ਪਿੱਛੇ ਬਹੁਤ ਸਾਰੇ ਕਾਰਨ ਨੇ, ਕਿਉਂਕਿ ਇੰਡੀਆ ਦੇ ਵਿੱਚ ਜਿਹੜੀਆਂ ਨੇ ਕਿ ਹਾਈ ਐਂਡ ਵਹੀਕਲਸ ਹੁਣ ਜ਼ਿਆਦਾ ਇੰਟਰੋਡਿਊਸ ਹੋ ਗਏ ਨੇ ਤੇ ਅਸੀਂ ਬਹੁਤ ਜ਼ਿਆਦਾ ਓਵਰ ਸਪੀਡਿੰਗ ਹੈਗੀ ਐਂਡ ਲੋਕ ਜਿਹੜੇ ਨੇਗੇ ਰੋਡ ਸਾਈਡ ਟਰੈਫਿਕ ਰੂਲਸ ਨੂੰ ਫੋਲੋ ਨਹੀਂ ਕਰਦੇ ਹਨ। ਸਭ ਤੋਂ ਵੱਡੀ ਪ੍ਰੋਬਲਮ ਇਹ ਹੈਗੀ ਹੈ। ਦੂਸਰੀ ਚੀਜ਼ ਹੈਗੀ ਹੈ ਕਿ ਅਸੀਂ ਜਿਹੜਾ accident to hospital transfer time ਹੈਗਾ ਗਾ ਸਾਡੇ, ਉਹ ਜ਼ਿਆਦਾ ਲੰਬਾ ਹੈਗਾ। ਇਸ ਕਰਕੇ ਰਾਈਟ ਟਾਈਮ 'ਤੇ ਰਾਈਟ ਜਗ੍ਹਾ 'ਤੇ ਜਿਹੜਾ ਪੇਸ਼ੈਂਟ ਆ, ਉਹ ਨਹੀਂ ਪਹੁੰਚ ਪਾ ਰਿਹਾ। ਜੇਕਰ ਅਸੀਂ ਇੰਡੀਆ ਦੇ ਵਿੱਚ ਦੇਖੀਏ ਤਾਂ ਇੱਕ ਸਾਲ ਦੇ ਵਿੱਚ ਇੱਕ ਲੱਖ ਸੱਠ ਹਜ਼ਾਰ ਤੋਂ ਜ਼ਿਆਦਾ ਲੋਕ ਸਿਰਫ ਤੇ ਸਿਰਫ ਰੋਡ ਸਾਈਡ ਐਕਸੀਡੈਂਟ ਕਰਕੇ ਮਾਰੇ ਜਾਂਦੇ ਨੇ। ਇਹ ਡਾਟਾ ਵੀ ਉਹ ਆ ਕਿ ਜਿਹੜੇ ਰਜਿਸਟਰ ਹੋਏ ਨੇ ਕਿਤੇ ਨਾ ਕਿ ਰਜਿਸਟਰ ਡਾਟਾ, ਕਿ ਕਿ actual figure may be high more than this। ਤੇ ਜੇਕਰ ਅਸੀਂ ਪੰਜਾਬ ਦੀ ਪਿਛਲੇ ਦ- ਦੋ ਹਜ਼ਾਰ ਬਾਈ ਦਾ ਡਾਟਾ ਦੇਖੀਏ ਤਾਂ ਲਗਭਗ ਛੇ ਹਜ਼ਾਰ ਦੇ ਅਰਾਊਂਡ ਐਕਸੀਡੈਂਟ ਹੋਏ ਨੇ ਦੋ ਹਜ਼ਾਰ ਬਾਈ ਦੇ ਵਿੱਚ ਤੇ ਉਹਨਾਂ ਦੇ ਵਿੱਚ ਚਾਰ ਹਜ਼ਾਰ ਪੰਤਾਲੀ ਸੌ ਤੋਂ ਜ਼ਿਆਦਾ ਡੈਥਸ ਜਿਹੜੀਆਂ ਨੇ ਇੱਕ ਸਾਲ ਦੇ ਵਿੱਚ ਰੋਡ ਸਾਈਡ ਐਕਸੀਡੈਂਟ ਵਿੱਚ ਹੋਈਆਂ ਨੇ, ਉਹ ਵੀ ਉਸ ਨਾਲ ਜਿਹੜੇ ਕਿ ਰਜਿਸਟਰਡ ਨੇ, ਕਿਉਂਕਿ ਬਹੁਤ ਸਾਰੇ ਐਕਸੀਡੈਂਟ ਤੁਹਾਨੂੰ ਵੀ ਪਤਾ ਕਿ ਜਿਹੜੇ ਕਿ ਅਨਰਜਿਸਟਰਡ ਚਲੇ ਜਾਂਦੇ ਨੇ, ਜਿਹੜੇ ਕਿ ਕਿਤੇ ਰਿਕਾਰਡ 'ਚ ਨਹੀਂ ਆਉਂਦੇ ਹਨ। ਦੂਸਰੀ ਚੀਜ਼ ਹੈ ਕਿ ਹੁਣ ਜਿਹੜਾ ਧੁੰਦ ਦਾ ਟਾਈਮ ਚੱਲ ਰਿਹਾ, ਇੰਨੀ ਜ਼ਿਆਦਾ ਫੋਗ ਹੈਗੀ ਹੈ ਤੇ ਇਹਦੇ ਵਿੱਚ ਰੋਡ ਸਾਈਡ ਐਕਸੀਡੈਂਟ ਹੋਰ ਜ਼ਿਆਦਾ ਵੱਧ ਰਹੇ ਨੇ। ਸਭ ਤੋਂ ਇੰਪੋਰਟੈਂਟ ਚੀਜ਼ ਜਿਹੜੀ ਹੈਗੀ ਹੈ, ਸਭ ਸਭ ਤੋਂ ਪਹਿਲਾਂ ਤੇ ਆਪਾਂ ਨੇ ਉਹਨੂੰ ਪ੍ਰੀਵੈਂਟ ਕਰਨਾ ਕਿ ਓਵਰ ਸਪੀਡਿੰਗ ਨਹੀਂ ਕਰਨੀ, ਟ੍ਰੈਫਿਕ ਰੂਲ ਫੋਲੋ ਕਰਨੇ ਨੇ। ਪਰ ਜੇਕਰ ਐਕਸੀਡੈਂਟ ਹੋ ਜਾਂਦਾ, ਫਿਰ ਕੀ ਕਰਨਾ? ਉਹਦੇ ਲਈ ਸਭ ਤੋਂ ਇੰਪੋਰਟੈਂਟ ਕਨਸੈਪਟ ਆ ਪੂਰੇ ਵਰਲਡ ਦੇ ਵਿੱਚ golden hour concept. Golden hour concept ਦਾ ਮ- ਮਤਲਬ ਕੀ ਹੈ ਕਿ ਜਦ ਸਭ ਤੋਂ ਪਹਿਲਾ ਘੰਟਾ ਐਕਸੀਡੈਂਟ ਹੋਣ ਤੋਂ ਬਾਅਦ, ਉਹ ਸਭ ਤੋਂ ਇੰਪੋਰਟੈਂਟ ਆ, ਜਿਹਦੇ ਵਿੱਚ ਕਿ ਅਸੀਂ ਇੱਕ multi disciplinary team, orthopedics, neuro surgery, plastic surgery, critical care and emergency department ਜਿੱਥੇ ਹੋਏਗਾ, ਅਸੀਂ ਪੇਸ਼ੈਂਟ ਨੂੰ ਉੱਥੇ ਪਹੁੰਚਾਈਏ। ਕਿਉਂਕਿ ਜਦੋਂ ਵੀ ਕੋਈ ਐਕਸੀਡੈਂਟ ਹੁੰਦਾ, ਕਦੇ ਵੀ ਇੱਕ ਸੱਟ ਨਹੀਂ ਲੱਗਦੀ। ਇਹ ਕਦੇ ਵੀ ਨਹੀਂ ਹੁੰਦਾ ਕਿ ਉਹਨਾਂ ਦਾ ਫ੍ਰੈਕਚਰ ਹੋਏਗਾ ਜਾਂ ਉਹਨਾਂ ਦੇ ਸਿਰ 'ਚ ਹੀ ਸੱਟ ਹੋਏਗੀ ਜਾਂ ਨਿਊਰੋ ਸਰਜਰੀ ਨਾਲ ਰਿਲੇਟਡ ਹੋਏਗੀ। ਇਹ ਹਮੇਸ਼ਾ ਮਲਟੀਪਲ ਜਗ੍ਹਾ ਤੇ ਕਨਸੈਪਟ ਹੁੰਦਾ ਹੈਗਾ, ਮਲਟੀਪਲ ਜਗ੍ਹਾ ਤੇ ਸੱਟਾਂ ਲੱਗਦੀਆਂ ਨੇ। ਤਾਂ ਇਸ ਕਰਕੇ ਜਦੋਂ ਅਸੀਂ ਮਲਟੀ ਡਿਸਪਲਿਨਰੀ ਅਪਰੋਚ ਨਾਲ ਇੱਕ ਵੈਲ ਇਕਵਿਪਡ ਸੈਂਟਰ, ਜਿੱਥੇ ਕਿ ਜਿਹੜੀਆਂ ਇਮੇਜਿੰਗ ਟੈਕਨੋਲੋਜੀਜ਼ ਹੈਗੀਆਂ ਨੇ, twenty four seven running operation theatres ਨੇ, ਟਵੰਟੀ ਫੋਰ ਸੈਵਨ ਜਿਹੜੀ ਟੀਮਸ ਅਵੇਲੇਬਲ ਨੇਗੀਆਂ ਪੇਸ਼ੈਂਟ ਨੂੰ ਕੇਟਰ ਕਰਨ ਦੇ ਲਈ, ਉੱਥੇ ਅਸੀਂ ਪਹਿਲੇ ਇੱਕ ਘੰਟੇ ਦੇ ਵਿੱਚ ਜੇਕਰ ਪਹੁੰਚਾ ਦਿੰਦੇ ਹਾਂ, ਪੇਸ਼ੈਂਟ ਪਹੁੰਚ ਜਾਂਦਾ ਉਸ ਜਗ੍ਹਾ ਤੇ, ਤਾਂ ਜਿਹੜਾ ਹੈਗਾ ਗਾ ਉਹਦੇ ਨਾਲ ਪੇਸ਼ੈਂਟ ਦੀ ਜਾਨ ਬਚਣ ਦੇ ਚਾਂਸਸ ਐਕਸਪੋਨੈਂਸ਼ੀਅਲੀ ਵੱਧ ਜਾਂਦੇ ਨੇਗੇ। ਬਟ ਇਹਦੇ ਲਈ ਸਭ ਤੋਂ ਇੰਪੋਰਟੈਂਟ ਚੀਜ਼ ਦੂਸਰੀ ਇਹ ਹੈਗੀ ਕਿ ਜਦੋਂ ਪੇਸ਼ੈਂਟ ਦਾ ਐਕਸੀਡੈਂਟ ਹੋਇਆ, ਉੱਥੋਂ ਉਹਨੂੰ ਟਰਾਂਸਫਰ ਕਿੱਦਾਂ ਕਰਨਾ, ਉਹ ਵੀ ਬੜਾ ਇੰਪੋਰਟੈਂਟ ਆ। ਜਿੱਦਾਂ ਹੁਣ ਗੱਲ ਕਰ ਰਹੇ ਸੀ ਸੜਕ ਸੁਰੱਖਿਆ ਫੋਰਸ ਦੀ, ਇਸ ਤਰ੍ਹਾਂ ਦੇ ਕੰਸੈਪਟ ਇੰਡੀਆ 'ਚ ਲੈ ਕੇ ਆਉਣ ਦੀ ਲੋੜ ਆ। ਐਂਡ ਜਨਰਲ ਪਬਲਿਕ ਨੂੰ ਵੀ ਤੁਹਾਡੇ ਥਰੂ ਮੈਂ ਇੱਕ ਅਵੇਅਰਨੈਸ ਦੇਣਾ ਚਾਹਾਂਗਾ ਕਿ ਅਸੀਂ ਪੇਸ਼ੈਂਟ ਨੂੰ ਟਰਾਂਸਪੋਰਟ ਕਿੱਦਾਂ ਕਰਨਾ। ਉਹਦੇ ਲਈ ਵੱਖ-ਵੱਖ ਟਾਈਮ ਤੇ ਅਸੀਂ ਲਿਵਾਸਾ ਹਸਪੀਟਲ ਵੱਲੋਂ ਟ੍ਰੇਨਿੰਗਸ ਵੀ ਆਰਗੇਨਾਈਜ਼ ਕਰਦੇ ਹਾਂ, ਜਨਰਲ ਪਬਲਿਕ ਲਈ ਅਵੇਅਰਨੈਸ ਕੈਂਪਸ ਲਗਾਉਂਦੇ ਹਾਂ, ਜਿੱਥੇ ਕਿ ਇਹ ਸਿਖਾਇਆ ਜਾਂਦਾ ਕਿ ਕਿਸੇ ਪੇਸ਼ੈਂਟ ਨੂੰ ਐਕਸੀਡੈਂਟ ਹੋ ਗਿਆ, ਉਹਨੂੰ ਐਕਸੀਡੈਂਟ ਸਾਈਟ ਤੇ ਹੈਲਪ ਕਿੱਦਾਂ ਕਰਨੀ ਹੈ। ਤੇ ਦੂਸਰੀ ਐਂਡ ਜਿਹੜੀਆਂ ਪ੍ਰੀਵੈਂਸ਼ਨ ਦੇ ਲਈ ਸਭ ਤੋਂ ਇੰਪੋਰਟੈਂਟ ਚੀਜ਼ ਹੈ, ਜਿੱਦਾਂ ਕਿ ਅਸੀਂ ਕਾਰ ਦੇ ਹੈੱਡ ਔਨ ਕੋਲੀਜਨ ਹੁੰਦਾ, ਜੇਕਰ ਅਸੀਂ ਸੀਟ ਬੈਲਟ ਪਾ ਕੇ ਬੈਠੇ ਹੋਏ ਹਾਂ ਤਾਂ chances of death decreases by six more than sixty percent, ਸੱਠ ਪਰਸੈਂਟ ਤੋਂ ਜ਼ਿਆਦਾ ਚਾਂਸਸ ਘੱਟ ਹੋ ਜਾਂਦੇ ਨੇ ਜੇਕਰ ਤੁਸੀਂ ਸੀਟ ਬੈਲਟ ਤੇ ਏਅਰ ਬੈਗਸ ਹੈਗੇ ਨੇ। ਐਂਡ ਦੂਸਰੀ ਚੀਜ਼ ਹੈਗੀ ਹੈ, ਜ਼ਿਆਦਾਤਰ ਐਕਸੀਡੈਂਟ ਹੁੰਦੇ ਨੇ ਟੂ ਵੀਲਰ ਦੇ ਉੱਪਰ। ਟੂ ਵੀਲਰ ਤੇ ਆਪਣੇ ਇੰਡੀਆ ਦੇ ਵਿੱਚ ਹੈਲਮਟ ਪਾਉਣ ਦਾ ਕੰਸੈਪਟ ਬਹੁਤ ਹੀ ਘੱਟ ਆ, ਤੇ ਹੈਲਮਟ ਪਾ ਵੀ ਲੈਂਦੇ ਆ ਤਾਂ ਫਿਰ ਉਹਦੀ ਜਿਹੜੀ ਹੈਗੀ ਹੈਗੀ ਸਟ੍ਰੈਪ ਟਾਈ ਨਹੀਂ ਕਰਦੇ ਹੈਗੇ। ਪਹਿਲਾਂ ਹੈਲਮਟ ਆਪਣੇ ਚਲਾਨ ਤੋਂ ਬਚਣ ਲਈ ਨਹੀਂ ਪਾਉਣਾ, ਆਪਾਂ ਨੇ ਆਪਣੀ ਜਾਨ ਬਚਾਉਣ ਲਈ ਪਾਉਣਾ ਹੈ ਨਾ।
ਬਿਲਕੁਲ।
ਦੇ and drink and driving very common, ਕਿਉਂਕਿ ਆਪਣੇ ਜਿਹੜੀ ਹੈਗੀ ਆ ਉਹਦੇ ਲਈ ਲਾ ਇਨਫੋਰਸਮੈਂਟ ਉਨੀ ਉਹ ਨਹੀਂ ਹੈਗੀ, ਤਾਂ ਉਹਦੇ ਨਾਲ ਕੀ ਹੁੰਦਾ ਕਿ ਆਪਾਂ ਡਰਿੰਕ ਐਂਡ ਡਰਾਈਵਿੰਗ ਨੂੰ ਬੜਾ ਕੈਜੂਅਲੀ ਲੈਂਦੇ ਹਾਂ ਕਿ ਡਰਿੰਕ ਐਂਡ ਡਰਾਈਵਿੰਗ ਕਰਕੇ ਕੋਈ ਕੁਛ ਨਹੀਂ ਹੁੰਦਾ, ਪਹੁੰਚ ਜਾਂਗੇ ਘਰ, ਇੱਕ ਪਾਰਟੀ 'ਤੇ ਗਏ ਹਾਂ, ਕੋਈ ਗੱਲ ਨਹੀਂ, ਮੈਂ ਗੱਡੀ ਮੈਂ ਚਲਾਊਂਗਾ। ਪੰਜਾਬ ਦਾ ਤਾਂ ਕੰਸੈਪਟ ਹੈ ਨਾ, ਪੀ ਗਏ ਸਭ ਨੇ। ਤੇ ਇਸ ਕਰਕੇ ਕਿ ਇਸ ਚੀਜ਼ ਨੂੰ ਰੋਕਣਾ ਬਹੁਤ ਜ਼ਰੂਰੀ ਹੈ ਨਾ, ਕਿ ਅਸੀਂ ਇੰਪਲੀਮੈਂਟ ਆਪਣੇ ਲੈਵਲ ਤੋਂ ਕਰਨਾ ਕਿ ਅਸੀਂ ਆਪਣੀ ਫੈਮਿਲੀ 'ਚ, ਆਪਣੇ ਫਰੈਂਡ ਦੇ ਵਿੱਚ ਕਿਤੇ ਜਾ ਰਹੇ ਹਾਂ, ਜੇ ਸਮਬਡੀ ਡਰੰਕ ਤਾਂ ਸਾਨੂੰ ਕਹਿਣਾ ਚਾਹੀਦਾ ਕਿ ਨਹੀਂ, ਗੱਡੀ ਬਿਨਾਂ ਪੀਤੇ ਵਾਲਾ ਚਲਾਏਗਾ, ਬਾਈ ਨਹੀਂ ਚਲਾਏਗਾ।
ਨਹੀਂ ਚਲਾਇਆ ਕਰੋ।
ਇਹ ਕੰਸੈਪਟ ਨੂੰ ਲੈ ਕੇ ਆਉਣਾ ਗਾ। ਸੀਟ ਬੈਲਟ ਵੀਅਰ ਜ਼ਰੂਰ ਕਰਨੀ ਹੈਗੀ ਹੈ ਨਾ, ਇਸ ਲਈ ਨਹੀਂ ਕਰਨੀ ਕਿ ਸਾਹਮਣੇ ਨਾਕਾ ਲੱਗਿਆ ਤਾਂ ਆਪਾਂ ਚਲਾਨ ਤੋਂ ਪ੍ਰੀਵੈਂਟ ਵੀ। ਹਮੇਸ਼ਾ ਹੀ ਕਾਰ 'ਚ ਬੈਠਦੇ ਸਾਰ ਫਸਟ ਸਟੈਪ should be ਕਿ ਅਸੀਂ ਸੀਟ ਬੈਲਟ ਲਾਈਏ, ਐਂਡ ਸੀਟ ਬੈਲਟ ਦੋਨੋਂ ਸਾਈਡ।
ਮੋਬਾਈਲ ਲਾਈਏ।
ਦੂਸਰੀ ਚੀਜ਼ ਹੈਗੀ ਹੈ ਕਿ ਅੱਜ ਕੱਲ੍ਹ ਮੋਬਾਈਲ ਬੜੇ ਕਾਮਨ ਹੋ ਗਏ ਨੇ। ਇੱਕ ਤਾਂ ਸੋਸ਼ਲ ਮੀਡੀਆ ਦੇ ਵਿੱਚ ਅੱਜ ਯੰਗਸਟਰ ਨੇ ਜਿਹੜੇ ਸਾਰੇ ਰੀਲਾਂ ਬਣਾਉਣ ਦਾ ਬੜਾ ਸ਼ੌਂਕ ਆ, ਕਾਰ ਡੈਸ਼ਬੋਰਡ ਸਟੋਰੀਜ਼ ਪਾਉਣੀਆਂ ਨੇ ਨਾ। ਇਹ ਚੀਜ਼ਾਂ ਨੂੰ ਰੋਕਣਾ ਚਾਹੀਦਾ ਕਿਉਂਕਿ ਇਹੀ ਸਭ ਤੋਂ ਜ਼ਿਆਦਾ ਡਿਸਟਰੈਕਸ਼ਨ ਪੁਆਇੰਟ ਆ। ਕੋਈ ਫੋਨ ਕਾਲ ਆ ਰਹੀ ਹੈ, ਅਸੀਂ ਇਮੀਡੀਏਟਲੀ ਫੋਨ ਕੰਨ 'ਤੇ ਲਗਾ ਕੇ ਸੁਣਨ ਦੀ ਕੋਸ਼ਿਸ਼ ਕਰਦੇ ਹਾਂ। ਉਦੋਂ ਲੱਗ ਰਿਹਾ ਹੁੰਦਾ ਕਿ ਫਿਊ ਸੈਕਿੰਡ ਦੀ ਗੱਲ ਕਰ ਰਹੇ ਹਾਂ, ਕੋਈ ਫਰਕ ਨਹੀਂ ਪਏਗਾ, ਪਰ ਤੁਸੀਂ ਕਾਰ ਡਰਾਈਵ ਕਰਨੇ ਇੱਕਦਮ ਨੀਚੇ ਦੇਖੇ, ਫਿਊ ਸੈਕਿੰਡ ਦੇ ਵਿੱਚ ਹੀ ਡਿਜ਼ਾਸਟਰਸ ਹੈਪਨ। ਤੇ ਹੁਣ ਧੁੰਦ ਦੇ ਟਾਈਮ 'ਤੇ ਹੋਰ ਜ਼ਿਆਦਾ ਇਹ ਵੱਧ ਗਏ ਹੋਏ ਨੇ ਨਾ। ਇਹਨਾਂ ਚੀਜ਼ਾਂ 'ਤੇ ਸਾਨੂੰ ਪਬਲਿਕ ਅਵੇਅਰਨੈਸ ਬੜੀ ਇੰਪੋਰਟੈਂਟ ਹੈਗੀ ਆ। ਜੇਕਰ ਐਕਸੀਡੈਂਟ ਹੋ ਜਾਂਦਾ ਤਾਂ ਉਸ ਟਾਈਮ 'ਤੇ ਪੇਸ਼ੈਂਟ ਨੂੰ ਇੱਕ ਸਹੀ ਜਗ੍ਹਾ 'ਤੇ ਲੈ ਕੇ ਜਾਣਾ, ਜਿੱਥੇ ਸਟੇਟ ਆਫ the art ਜਿਹੜੀਆਂ ਫੈਸਿਲਿਟੀਜ਼ ਨੇਗੀਆਂ, ਮਲਟੀ ਡਿਸਪਲਨਰੀ ਟੀਮਸ ਹੈਗੀਆਂ ਨੇਗੀਆਂ, ਉਹੀ ਹੈ ਜਿਹੜੀ ਕਿ ਸਾਡੇ ਨਾਲ ਜਿਹੜੀ ਇੱਕ ਆਪਣੀ ਹਿਊਮਨ ਲਾਈਫ ਨੂੰ ਸੇਵ ਕਰ ਸਕਦੇ ਨੇਗੇ।
ਸਹੀ ਜਗ੍ਹਾ।